ਹਾਂ। ਹਾਂ, ਠੀਕ ਹੈ। ਸਾਈ ਸਾਨੂੰ ਪਾਪਾ ਯਾਦ ਕਰਨ ਵਾਸਤੇ ਦਿੰਦੇ ਆ, ਉਹ ਯਾਦ ਹੀ ਨਹੀਂ ਕਰਦੀ।
ਵੱਡੀ ਕਿਵੇਂ ਹੋਊਗੀ ਦੱਸ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਨਵੇਂ ਬਲੌਗ ਵਿੱਚ। ਸਮਾਂ ਸਵੇਰ ਦੇ ਸਾਢੇ ਚਾਰ। ਸੋ ਆਪਾਂ ਕਰ ਰਹੇ ਹਾਂ ਸਵੇਰ ਦੇ ਕੰਮ ਕਾਰ। ਗੋਹਾ ਕੂੜਾ ਆਪਾਂ ਸਿੱਟਤਾ, ਬਸ ਹੁਣ ਬੌਂਕਰ ਮਾਰਦੇ ਹਾਂ। ਬਾਕੀ ਆਪਣਾ ਕੰਮ ਧੰਦਾ ਸ਼ੁਰੂ ਹੋ ਜੂਗਾ ਹੁਣ ਤੋਂ। ਪੰਜ ਵਜੇ ਆਪਾਂ ਧਾਰਾਂ ਚੋਣ ਲੱਗ ਜਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਜੀ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ। ਹਾਂਜੀ, ਆਪਾਂ ਕੰਮ ਕਾਰ ਨਿਬੇੜ ਕੇ ਗਿਆਰਾਂ ਵਜੇ ਹੈ ਅਤੇ ਮੰਮੀ ਹੋਰੇ ਕੋਲੇ ਜਾਂਦੇ ਹਾਂ। ਮੰਮੀ ਹੋਰੇ ਬੈਠੇ ਆ ਇੱਧਰਲੇ ਘਰੇ, ਦੇਖਦੇ ਹਾਂ ਕੀ ਕਰਦੇ ਆ ਅਤੇ ਦਿਖਾਉਣੇ ਆ ਅੱਗੇ।
ਬੜਾ ਨਹੀਂ ਕਿਤੇ ਨਾ ਕਿਤੇ।
ਮੰਮੀ ਹੋਰੀਆਂ ਦੇਖੀ ਜਾਂਦੀਆਂ ਨੇ ਬਲੌਗ।
ਹਾਂ, ਅੱਧੇ ਕਿਤੇ ਰਹਿੰਦੀ।
ਤੇ ਰੋਡ ਤੇ ਆ ਕੇ ਖੜ ਕੇ ਤੇ ਹੁਣ ਕਰਦੇ ਆ ਗੱਲ ਵਿਸਥਾਰ ਨਾਲ। ਅੱਠ ਸੌ ਚਾਲੀ ਲਗਭਗ ਸਾਢੇ ਤੇਰਾਂ ਹਜ਼ਾਰ ਔਰ ਦੂਜੀ ਆ ਇਕਤਾਲੀ ਸੌ ਮੀਟਰ ਤੋਂ ਵਧੇਰੇ।
ਤੁਹਾਡੇ ਵਾਲਾ ਵਾਲਾ ਮੇਰੇ ਪੋਤੇ ਦਾ ਸਾਹਿ ਦਾ ਤੇ ਮੇਰੀ ਪੋਤੀ ਦਾ ਸਾਹਿ ਦਾ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਉਹਦੇ ਵਾਸਤੇ ਮੈਂ ਨੇੜੇ ਜਿਹਾ ਕਿਹਾ ਵੀ ਕਿ ਤੜਕੇ ਸਾਢੇ ਛੇ ਸੱਤ ਵਜੇ ਨੂੰ ਅਸੀਂ ਗੱਡੀ ਠੱਕ ਦਿਆਂਗੇ ਤੇ ਚੜ੍ਹਾਈ ਚੜ੍ਹਦੀ ਕਰਦੇ ਆਂ ਗੱਡੀ ਨੂੰ ਸਿੱਧੀ।
ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਿਆ ਕਰੋ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਦੇ। ਧੰਨਵਾਦ ਭਾਈ ਤੁਹਾਨੂੰ ਦੋ ਵਾਰ ਸਤਿ ਸ੍ਰੀ ਅਕਾਲ। ਜੈ ਜ਼ਰੂਰ ਚਲਾਓ। ਹੁਣ ਭਾਈ ਇਹ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ।
ਤੇ ਤਾਂ ਨੇੜੇ ਹੀ ਰਹਿਣਾ ਸੀ ਤੇ ਮੈਂ ਉਹ ਪਿੰਡ ਵਗ ਗਿਆ ਹੈਵੀ ਸਟਾਪ ਹੈਵੀ ਸਪੋਰਟ, ਉੱਥੇ ਇੱਥੋਂ ਉਹ ਪਿਛਲਾ ਪਿੰਡ ਹੈ, ਇੱਥੋਂ ਪੰਜ ਕਿਲੋਮੀਟਰ ਪਿੱਛੇ ਬੁੱਧ ਖਰਬ।
ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਦੇਖ ਕੇ ਫੋਲੋ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਕਰਦੇ ਹਾਂ ਤੁਹਾਡਾ।
ਸਾਰਿਆਂ
ਉੱਥੋਂ ਮੈਂ ਪੁੱਛ ਦੱਸ ਕਰੀ, ਕਈ ਜਣਾ ਤੋਂ ਕਹਿੰਦੇ ਦੁਕਾਨ ਵੀ ਹੈਗਾ,
ਇੱਥੇ ਤਾਂ ਬਰਾਬਰ
ਸੇਵਕ ਦਾ ਚੱਲੀ ਜਾਂਦਾ ਬਲੌਗ, ਗੁਰਬਰਾੜ ਬਲੌਗ।
ਵੀ ਹੈਗਾ। ਇੱਕ ਬੰਦੇ ਨੇ ਕਿਹਾ ਕਿ ਐਂ ਵੀ ਹੈਗਾ ਬਈ ਉੱਥੇ
ਲੈ ਤੇ ਲਵੇ ਉੱਪਰ ਗਿਆ।
ਲੈ ਜਾ ਰਿਹਾ ਹੈਗਾ ਸਾਈਕਲ ਤੇ, ਸਾਈਕਲ ਰਾਈਡ ਚੱਲੀ ਜਾਂਦੀ ਹੈ।
ਰਹਿ। ਤੇ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ ਮੇਰੇ ਸੋਹਣਾ ਪੁੱਤ। ਆ ਗਿਆ ਹੈ?
ਤੂੰ ਬਾਕੀ ਨੂੰ।
ਗੁੱਡ ਆਫਟਰਨੂਨ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀ ਠੀਕ ਹੈ ਪੁੱਤ, ਵਧੀਆ ਹਨਾ। ਥੱਕ ਗਈ ਮੇਰੀ ਲੱਡ? ਹਾਂ ਓਏ ਹਾਏ, ਬੜੀ ਗਰਮੀ ਆ ਨਾ ਪੁੱਤ। ਕਿਹੜੀ ਅੰਦਰੋਂ ਆਈ ਚੱਲ ਖੋਲ ਦਈਏ ਆਪਾਂ, ਫਿਰ ਕਰਾਂਗੇ ਆਪਾਂ ਲਾਡਾਂ ਵਾਡਾ। ਲੈ।
पैसा लेना है तो मेहनत कर।
ਅੱਛਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਬੇਟੇ, ਤਾਜ ਨੇ ਬੁਲਾਈ ਸੀ ਵੀਰੇ।
ਸਤਿ ਸ੍ਰੀ ਅਕਾਲ।
ਬੋਲਦੀ ਤਾਂ ਹੈਗੀ।
ਬੋਲਦੀ ਤਾਂ ਹੈਗੀ ਨਹੀਂ। ਤੈਨੂੰ ਮੈਡਮ ਨੇ ਚੁੱਪ ਕਰ ਕਰਕੇ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਆਖਿਆ। ਆਹਾ ਲੇਸ ਕਿਵੇਂ ਖੋਲੇ ਨੇ? Shoe shoe shoe. Late ਗਿਆ ਵੀ। ਕੀ ਕਹਿੰਦੀ
ਨਵੀਆਂ ਬੋਤਲਾਂ ਲੈ ਕੇ ਦਊਂ।
ਹੈ? ਕੀ ਲਿਖਦੇ ਹੋ?
ਨਵੀਆਂ ਬੋਤਲਾਂ।
ਹਾਂ।
ਇੱਕ ਦਿਨ ਪਤਾ ਹੈ ਇਹ ਕਰਦੇ।
ਪੈਰ
ਸ਼ਾਇਦ
ਆ ਕਾਂਤੀ ਮਾਮੇ ਦੇ ਚਿੱਟੇ ਚਿੱਟੇ ਹੁਣ ਵੀ ਹੋ ਚਿੱਟੇ ਹੀ ਹੋਣਗੇ ਉਹ ਤਾਂ।
J U L J U L
ਹੂੰ ਹੂੰ ਮੈਨੂੰ ਨਹੀਂ ਪਤਾ, ਤੂੰ ਸਾਰੀ ਸਪੈਲਿੰਗ ਬੋਲਦੇ, ਜੇ ਗਲਤ ਹੋਈ ਮੈਂ ਤਾਂ ਵੀ ਦੱਸ ਦੂੰ, ਜੇ ਸਹੀ ਹੋਈ ਤਾਂ ਵੀ।
J U L J U N U R Y।
ਗਲਤ ਹੈ। ਕਿਤੇ ਤਾਂ ਡਾਂਗ ਹੀ ਖੜੀ ਹੋ, ਖੜੀ। ਡੰਡਾ ਉੱਥੋਂ ਬਾਹਰ ਕਿਉਂ ਕੱਢ ਕੇ ਲਿਆਈ? ਚੰਗਾ ਅਮਰੀਕਾ, ਬਹੁਤ ਦਿਨ ਹੋ ਗਏ ਇਹਨੂੰ ਢਿੱਲ ਦਿੱਤੀ ਨੂੰ, ਜਾਂ ਫੋਨ ਜਾਂ ਟੀਵੀ। ਅੱਜ ਪੱਕੀ ਕਲਾਸ ਲੱਗੂਗੀ, ਬੈਠੀ ਹੋ ਜਾ। ਅੱਜ ਸਾਰਿਆਂ ਦੀ ਸੇਵਾ ਹੋਊ ਤੁਹਾਡੀ, ਚਾਂਬਲ ਰਹੇ ਹੋਗੇ ਤਿੰਨੇ ਜਾਣੇ।
ਡਾਇਰੀ ਸੀ।
ਨਾ ਲਾਡੋ, ਤਾਜ ਤੇ ਸਹਿਜ।
ਹਾਂ, ਠੀਕ ਹੈ। ਸਾਈ ਸਾਈ ਨੂੰ ਬਸ ਯਾਦ ਕਰਨ ਵਾਸਤੇ ਦਿੰਦੀ ਆ, ਉਹ ਯਾਦ ਹੀ ਨਹੀਂ ਕਰਦੀ।
ਵੱਡੀ ਕਿਵੇਂ ਹੋਊਗੀ ਦੱਸ?
ਫਿਰ ਵੱਡੀ ਕਿਵੇਂ ਹੋਊ ਯਾਦ ਕਰਕੇ?
ਕਿ ਮੈਂ ਤਾਂ ਬਾਹਲਾ ਪੜ੍ਹਨਾ।
ਸਾਈ ਤਾਂ ਇੱਕ ਵਾਰ ਵੀ ਨਹੀਂ ਕੰਮ ਕੀਤਾ ਘਰੇ। ਸਹਿਜ ਦੇ ਛਿੱਤਰ ਪੈਂਦੇ ਆ ਰੋਜ਼, ਮੇਰੇ ਪੈਂਦੀ ਨਹੀਂ। ਹੁਣ ਤਾਂ ਮੈਂ ਗੁੱਡ ਬੱਚਾ ਬਣ ਗਿਆ ਨਾ, ਸਿਆਣਾ ਸਿਆਣਾ ਮੰਨ ਤਾਂ ਗਿਆ। ਠੀਕ ਹੈ।
ਮੇਰੀ ਗੱਲ ਸੁਣਦਾ।
ਪੜ੍ਹਾਈ ਕਰ ਲਿਆ ਕਰ ਕੇ ਐਂ ਕਹਿਣਾ। ਕੀ ਕਹੇਗਾ ਦੱਸ ਦੇ।
ਐਂ ਕਹੂੰ ਵੀ ਨਾ ਜੇ ਮੈਂ ਵੱਧ ਵੱਧ ਵੱਡਾ ਹੋ ਗਿਆ ਤਾਂ ਤੋਂ ਨਾਲ ਵੱਧ ਪੜ੍ਹਾਈ ਕੀਤੀ, ਫੇਰ ਮੈਨੂੰ ਰਸ
ਨਾਨੀ ਨਾਨੀ ਕੀ ਦੇਖ ਜਾਊ?
ਰਸਗੁੱਲੇ ਲੈ।
ਹਾਂ, ਰਸਗੁੱਲੇ ਦੇ ਜੂ। ਤੇ ਹੁਣ ਆਏ ਪੁੱਛ ਲੈ, ਨਾਨਾ ਜੀ ਠੀਕ ਨੇ, ਮਾਮਾ ਜੀ, ਨਾਨਾ ਜੀ?
ਮਾਮਾ ਜੀ, ਨਾਨਾ ਜੀ ਠੀਕ ਆ। ਸਹਿਜ ਨੇ ਤਾਂ ਘਰੇ ਆ ਕੇ ਇੱਕ ਵਾਰ ਵੀ ਨੀ ਪੜ੍ਹਾਈ ਕੀਤੀ। ਚੱਲ ਠੀਕ ਆ।
ਤੇ ਠੀਕ ਹੈ ਨਾਨੀ ਜੀ, ਬਾਏ ਕਰ ਦਿਓ ਤੁਸੀਂ, ਬਾਏ ਕਰ।
ਠੀਕ ਹੈ ਨਾਨੀ ਜੀ, ਬਾਏ।
ਕੀ?
ਵੀ ਦਊ ਉਹ ਜੁੱਤੀਆਂ ਉੱਤੇ ਲਾ ਕੇ ਗਲੂ ਗਲੂ ਵਾਲੀ ਪਤਾ ਉਹ ਵਾਲੀ ਵਾਈਟੀ।
ਹਾਂ ਹਾਂ ਫੈਵੀਕੋਲ।
ਹਾਂ, ਉਹ ਲਿਆ ਦੇ।
ਕੀ ਕਰਨੀ ਹੈ?
ਉਹ ਗਲੂ ਲਿਆ ਦੇ ਤੇ
ਦੋਨੇ ਗੁੱਤਾਂ ਹੀ ਖੋਲ ਲਾ, ਇੱਧਰਲੀ ਕਾਹਤੋਂ ਅੱਧੀ ਰਹਿ ਗਈ?
ਉਹ ਲਿਆ ਦੇ ਤੇ ਬਸ ਪਾਊਡਰ ਲੈ ਦੇ ਸਿੰਪਲ।
ਪਾਊਡਰ ਕਿਹੜਾ?
ਛੋਟਾ ਜਿਹਾ ਲਿਆ ਦੇ ਕੋਈ।
ਕੀ ਕਰੋਗੇ?
ਹੁੰਦਾ ਨਹੀਂ।
ਉਹਦਾ ਕੀ ਕਰੋਗੇ?
ਮੈਂ ਸਲਾਈ ਬਣਾ।
ਉਹਦੇ ਨਾਲ ਸਲਾਈਮ ਥੋੜੀ ਬਣਦੀ, ਉਹ ਤਾਂ ਹੱਥਾਂ 'ਚ ਚਿਪੀ ਜਾਊਗਾ ਗਲੂ ਤਾਂ।
ਨਹੀਂ, ਤੂੰ ਦੇਖੀ ਬਸ ਆਪ ਦੇਖੀ ਹੈ।
ਠੀਕ ਹੈ, ਪੜ੍ਹਾਈ ਹੋ ਗਈ?
ਮੈਂ ਚਾਹਤੀ ਹਾਂ ਮੈਂ ਨਾਲ।
ਆਰਟ ਬਣਾਉਣ ਦਾ ਬੜਾ ਸ਼ੌਂਕ ਰਹਿੰਦਾ ਹਨਾ ਕਦੇ ਕੁਛ ਚਾਟ ਤੇ ਹੋਰ ਕੀ ਬਣਾਏਗੀ ਫਿਰ?
ਮੈਂ ਥੋੜੀ ਬਣਾਉਣਾ। ਕਵਰ ਕਰਨੀ ਆ ਕਾਪੀਆਂ।
ਅੱਛਾ।
ਦੇਖ ਲਾ, ਆ ਦੇਖ ਲਾ, ਥੋੜੀਆਂ ਜਿਹੀਆਂ ਤਾਂ ਦੇਖ ਲਾ, ਸਾਰੀਆਂ ਹੋਈਆਂ ਪਈਆਂ। ਆਏ ਮੈਂ ਸਾਰੀ ਨਹੀਂ ਜਾਊਗੀ ਕੋਈ।
ਸਾਰੀ ਗੱਡੀ ਇਹਨਾਂ ਤਾਂ ਹੋਈਆਂ ਤਾਂ ਪਈਆਂ।
ਆ ਤਾਂ ਹੋਈਆਂ ਪਈਆਂ।
ਹਾਂ, ਅੱਛਾ, ਠੀਕ ਹੈ।
ਦੋ ਰਹਿੰਦੀ ਆ।
ਠੀਕ ਹੈ ਜੀ। ਥ੍ਰੀ।
ਆ ਲੈ, ਪੱਟਿਆ ਪਿਆ।
ਮੈਂ ਡੈਰੀ ਤੇ ਕਿਹਾ ਸੀ ਤੁਹਾਡੇ ਡੈਡੀ ਨੂੰ, ਮੈਂ ਕਿਹਾ ਲਿਆ ਦੇਣਗੇ। ਚੱਲ ਦੇਖ ਲਾਂਗੇ, ਮੰਗਾ ਲਾਂਗੇ।
ਇਹਨੂੰ ਵੀ ਪੱਟ ਲਾ।
ਕਾਹਨੂੰ ਪੱਟੀ ਜਾਂਦਾ? ਕਾਪੀ ਨਾ ਪਾੜ ਲਈ।
ਆ ਲੈ। ਵਾਓ।
ਚਲ ਠੀਕ ਹੈ, ਚੰਗਾ, ਮੈਂ ਤਾਂ ਭਿੰਡੀ ਚੀਰਦਾ।
ਹਾਂਜੀ, ਹੁਣ ਆਪਾਂ ਚੀਰਦੇ ਹਾਂ ਸਬਜ਼ੀ ਭਿੰਡੀਆਂ ਦੀ। ਹੋ ਗਿਆ, ਚਲੋ ਸਮਾਪਤੀ ਕਰੀਏ ਫਿਰ ਵੀਡੀਓ ਦੀ।
ਮਾਂ ਦੇਖੋ, ਆ ਕਾਪੀ ਦਾ ਹਾਲ ਦਿਖਾਵਾਂ ਤੁਹਾਨੂੰ, ਦੇਖ ਲਓ।
ਦਿਖਾ ਦੇ।
कुछ ऐसा है इस कॉपी का।
ਕੋਈ ਪੇਜ ਕਮਜ਼ੋਰ ਜਿਹੇ ਆਉਣ ਲੱਗ ਰਹੇ ਨੇ ਪੁੱਤ ਕਾਪੀਆਂ ਦੇ।
हाँ। मम्मा नहीं, आ देख, आ देख, ਦੂਸਰੀ ਕਾਪੀ ਦੇਖ ਰਹੀ, ਜਿਹੜੀ ਉਹ ਨਹੀਂ ਹੁੰਦੀ ਜਿਹਦੇ ਪਿੱਛੇ ਕੁਛ ਬਣਾਇਆ ਨਹੀਂ ਹੁੰਦਾ।
ਹੂੰ ਹੂੰ
ਇਹ ਦੇਖੀ, ਇਹਦੇ ਪਿੱਛੇ ਤਾਂ ਬਣਾਇਆਗਾ, ਉਹਦੇ ਵਿੱਚ ਕੁਛ ਵੀ ਨਹੀਂ ਬਣਾਇਆ ਹੁੰਦਾ ਗੱਤਾ ਹੁੰਦਾ।
ਹੂੰ। ਹਾਂ ਹਾਂ ਠੀਕ।
ਉਹ ਵਾਲੀ ਪਾਟੀ ਜਾਂਦੀ ਹੈ ਹੁਣ, ਮੈਂ ਕੀ ਕਰਾਂ?
ਮੂੰਹ ਬਣਾ ਲਾ ਤੂੰ, ਕੀ ਕਰਨਾ।
ਮੰਮਾ ਹੋਰ ਨਵੀਂ ਲਿਆ ਦੋਗੇ?
ਸਾਰਾ ਦਿਨ ਆਹੀ ਕੁਛ ਚੱਲਦਾ, ਇਹਦਾ ਮੂੰਹ ਆਹੀ ਬਣਿਆ ਰਹਿੰਦਾ।
ਮੰਮਾ ਨਵੀਂ ਲਿਆ ਦੋਗੇ?
ਸਾਰਾ ਕਦੇ ਕੋਈ ਟੈਨਸ਼ਨ ਇਹਨੂੰ, ਕਦੇ ਕੋਈ ਟੈਨਸ਼ਨ, ਹਨਾ। ਲਿਆ ਦਾਂਗੇ, ਕੋਈ ਨਾ, ਲਿਆ ਦਾਂਗੇ ਪੁੱਤ, ਲਿਆ ਦਾਂਗੇ।
ਮੰਮਾ ਨਵੀਂ ਲਿਆ ਦੋਗੇ? ਲਿਆ ਖਤਮ ਵੀ ਹੋਣ ਵਾਲੀ ਹੈ।
ਹਾਂਜੀ, ਸਹਿਜ ਦਿਖਾ ਰਹੀ ਸੀ ਇੰਗਲਿਸ਼ ਦੀ ਪਾਟੀ ਹੋਈ ਕਾਪੀ, ਕਹਿੰਦੀ ਮੇਰੀ ਪਾਟ ਗਈ ਤਾਂ ਇੰਨੇ ਆ ਗਿਆ ਫੈ ਈ ਵੀ ਐਸ ਦੀ ਹੈ, ਠੀਕ ਹੈ, ਇੰਨੇ ਆ ਗਿਆ ਫੈਮਿਲੀ ਟਰੀ।
ਈ ਵੀ ਐਸ ਦੀ ਆ ਤਾਂ
ਗੁੱਡ ਫੈਮਿਲੀ ਆ ਨਾ ਆਪਣੀ,
ਹਿੰਦੀ
ਵਧੀਆ ਫੈਮਿਲੀ ਹੈ ਵੀ। ਮੈਨੂੰ ਭਿੰਡੀਆਂ ਪੂੰਝ ਪੂੰਝ ਕੇ ਦੇ ਤੇ ਮੈਂ ਕੱਟ ਦੂੰਗੀ, ਠੀਕ ਹੈ।
ਕੇ
ਆਪਾਂ ਸਹਿਜ ਤੋਂ ਕਰਾਉਣੇ ਆ ਥੋੜੀ ਜਿਹੀ ਹੈਲਪ ਆਪਣੀ, ਬਸ ਇੰਨੀ ਬਹੁਤ ਹੁੰਦੀ ਹੈ। ਓਏ ਫੋਨ ਹੀ ਡੇਗਤਾ ਸੀ, ਇੱਧਰ ਹੀ ਰੱਖ ਦੋ ਪੁੱਤ ਥਾਲ 'ਚ। ਵਾਹ, what is question?
ਚੀਰੀ ਤਾਂ ਬਣੀ ਇੰਡੀਆ ਜਾਂਦੀ ਆ। What is question?
ਆਪਾਂ ਚੀਰਦੇ ਆ ਭਿੰਡੀਆਂ।
ਮੈਂ ਸਾਫ਼ ਕਰੀ ਜਾਂਦੀ ਹਾਂ
ਸਹੀ ਇੰਗਲਿਸ਼ 'ਚ ਕੀ ਕਹਿੰਦੇ ਆ ਇਹਨੂੰ?
ਇਹਨੂੰ। ਰੁਕ ਜਾ,
ਨਾ ਬਈ, ਆਹੀ ਦੱਸੋ,
ਸਾਨੂੰ ਲਿਖਵਾਈ ਨਹੀਂ ਹੋਈ।
ਦੱਸੋ। Lady finger.
Lady finger.
ਹੋਰ ਕੁਛ ਜਨਰਲ ਨੌਲੇਜ ਦਾ ਵੀ ਸਿੱਖਿਆ ਕਰੋ ਪੁੱਤਰ, ਲਿਖਵਾਉਣ ਤੱਕ ਤਾਂ ਨਾ ਸੀਮਤ, ਹਨਾ।
ਹਾਂ, ਹੋਰ ਕੀ?
ਹਾਂਜੀ, ਹੋਰ ਇਹ ਗੱਲ ਹੈ ਜੀ, ਸਹਿਜ ਤਾਜ ਨੂੰ ਬਣੀਆਂ ਮੌਜਾਂ ਟੀਵੀ ਦੇਖਣ ਤੱਕ।
ਆਹ ਟਮਾਟਰ ਬੜੇ ਮਜ਼ੇਦਾਰ, ਉਹ ਟਮਾਟਰ ਬੜੇ ਮਜ਼ੇਦਾਰ। ਇੱਕ ਦਿਨ इसको चींटी ने खाया, देखो भी मार गिराया। एक दिन इसको चूहे ने खाया, ਆਹ ਟਮਾਟਰ, ਫਿਰ ਆਹ ਟਮਾਟਰ ਬੜੇ ਮਜ਼ੇਦਾਰ, ਉਹ ਟਮਾਟਰ ਬੜੇ ਮਜ਼ੇ ਬੜੇ ਮਜ਼ੇਦਾਰ।
ਬਿੱਲੀ ਨੇ ਖਾਇਆ, ਐਂ ਨੀ ਕਹਿੰਦਾ।
ਇੱਕ ਦਿਨ इसको बिल्ली ने खाया, चूहे ना चूहे ने खाया, बिल्ली को
ਮਾਰ ਭਗਾਇਆ।
मार भगाया।
मैंने इसको सहज ने खाया।
ਆਹ ਟਮਾ ਆਹ ਟਮਾਟਰ ਬੜੇ ਮਜ਼ੇਦਾਰ, ਉਹ ਟਮਾਟਰ ਬੜੇ ਮਜ਼ੇਦਾਰ।
ਮਤ ਬੜੀ ਮਜ਼ੇਦਾਰ ਹੁੰਦੀ।
सुनो लाल मिर्ची हरी, सुनो हरी मिर्ची
ਦੋ ਪਾ ਦਾਂਗੇ, ਬਹੁਤ ਹੋਣੀ ਅੰਮੀ ਕਿ ਤਿੰਨੇ ਪਾਉਣੀ ਹੈ?
ਇਹ ਤਾਂ ਕੋਈ ਚਟਨੀ ਵਗੈਰਾ ਜਵਾਕ ਖਾਂਦਾ ਫਿਰ ਤਾਂ ਰੱਖ ਲਈ, ਨਹੀਂ ਚੱਲੂਗੀ ਤੂੰ ਬਾਹਰ।
इतनी बड़ी हो तुम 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 तुम। मम्मा देखो हरी मिर्ची।
ਹਾਂ ਪੁੱਤ, ਹਾਂ ਉਹ ਕਿੰਨੀ ਵੱਡੀ ਹੈ ਨਾ।
ਮੈਂ ਵੀ ਦੇਖੀ ਉਹਦੀ ਦੂਰੋਂ ਕਿੰਨੀ ਛੋਟੀ ਲੱਗਦੀ ਹੈ, ਉਧਰੋਂ ਬਹੁਤ ਵੱਡੀ ਹੈ। ਮੈਂ ਉਹਨੇ ਸਾਫ਼ ਕਰ ਲਾਂ ਮੇਰਾ।
ਹੂੰ, ਭਿੰਡੀਆਂ ਸਾਫ਼। ਵੈਸੇ ਤਾਂ ਇਹ ਧੋਤੀਆਂ ਹੋਈਆਂ ਨੇ, ਕਈ ਵਾਰ ਨਾ ਪਾਣੀ ਦਾ ਛਿੱਟਾ ਜਿਹਾ ਰਹਿ ਜਾਂਦਾ ਹੈਗਾ, ਉਹ ਤਾਂ ਸੁਕਾਈਆਂ ਸੀਗੀਆਂ ਮੈਂ ਤਾਂ ਕਰਕੇ ਵੀ ਇਹਨੂੰ ਸਾਫ਼ ਕਰਕੇ ਕੱਟ ਲਈਏ।
ਮਮਾ ਕਰ ਦੇਣੀ।
ਕਰਦ।
ਹਾਂ, ਚਾਹੀਦੀ।
ਤੂੰ ਕਰਦ ਕਿੱਥੋਂ ਸਿੱਖ ਕੇ ਕਹਿਣਾ? ਚਾਕੂ ਕਹਿੰਦੇ ਹੁੰਦੇ ਆ ਤਾਂ ਆਪਾਂ। ਕਰਦ ਕਿੱਥੋਂ ਸਿੱਖੇ ਪਹਿਲਾਂ ਐਂ ਦੱਸ।
ਬੇਬੇ ਤੋਂ, ਬੇਬੇ ਵਾਲੀ ਤੋਂ।
ਠੀਕ ਹੈ, ਲੈ ਪੁੱਤ।
ਕਰ ਵੀ ਕਰ ਸਕਦੀ ਹੈ।
ਲੈ, ਮਰਵਾ ਨਾ ਲਿਓ।
ਡੈਡੀ ਤੋਂ ਮੰਗਾਏ ਨਹੀਂ।
ਕੀ ਡੈਡੀ ਨੂੰ ਆਪਾਂ ਕਿਹਾ ਹੀ ਨਹੀਂ ਹਜੇ, ਫਿਰ ਮੰਗਾ ਲਾਂਗੇ ਕੋਈ ਨਾ।
ਮੰਗਾ ਦੇ, ਮੈਂ ਚਾਟ ਕਰ। ਓਹੋ, ਮੈਮ ਨੇ ਆਖਿਆ ਸੀ।
ਚਾਰਟ ਲਿਆਉਣਾ, ਦੋ ਕਾਪੀਆਂ ਤੇ ਰਹਿੰਦਾ ਚੜਾਉਣ ਵਾਲਾ।
ਤਿੰਨ।
ਤਿੰਨ ਤੇ ਸੱਚ।
ਆ ਕਿੱਥੇ?
ਇਹ 'ਚ ਹੀ ਰੱਖ ਦੇ, ਉਹ 'ਚ ਹੀ ਰੱਖ ਦੇ ਵਿੱਚ ਹੀ ਮੈਂ ਆਪੇ। ਚਲੋ ਕੋਈ ਨੀ।
ਮਮਾ ਦੂਰ ਹੈ।
ਇੰਨੀ ਦੂਰ ਚੀਰਨ ਆਏਂਗੀ? ਲੈ ਚੀਰ ਲੈ।
ਤੁਸੀਂ ਸਾਫ਼ ਕਰ ਦੋ।
ਕਰ ਦੂੰਗੀ ਮੈਂ ਹੀ ਚੀਰ ਲੂੰ ਪੁੱਤ, ਉਂਗਲ ਤੇ ਵੱਜੂ ਇਹ ਇਹ ਕੂਲਾ ਜਿਹਾ ਹੁੰਦਾ ਕੰਮ।
ਹਲਕਾ।
ਅੱਜ ਫਿਰ ਗੱਲ ਸੁਣੋ ਇੱਕ ਵਧੀਆ ਜੀ। ਦੇਖੀ, ਵੱਡੇ ਚੋੜੇ ਚ ਮਾਰਦਾ ਫਿਰ ਜਵਾਕ ਗੁੱਸਾ ਹੋ ਜਾਂਦੇ ਹਨਾ, ਨੋ ਦਾ ਮਾਰਨਾ ਨਾਲੇ ਕੁੱਟਣਾ ਹਨਾ।
ਹੂੰ।
ਮੈਂ ਸ਼ਹਿਰ ਨੂੰ ਦੱਸਿਆ ਸੀ ਪਰ ਵੱਡਿਆਂ ਨੇ ਮਾਰਦੇ ਨਹੀਂ ਹੁੰਦੇ, ਤੇ ਉਹ ਮੰਨਦੀ ਨਹੀਂ।
ਹੂੰ। ਵੱਡੇ ਮਾਰਿਆ ਕਰਨਗੇ ਨਾ।
ਵੱਡੇ ਮਾਰਿਆ ਕਰਨ, ਦੇਖ ਜਦੋਂ ਦੇਖ ਮਾਰਦੀ ਤਾਂ ਹੈਗੀ ਆ।
ਹੂੰ, ਨਹੀਂ ਤੂੰ ਕਹਿੰਦਾ ਵੱਡੇ ਮਾਰਦੇ, ਤੂੰ ਮੈਨੂੰ ਕਹਿੰਦਾ ਵੱਡੇ ਮਾਰਦੇ ਫਿਰ ਜਵਾਕ ਗੁੱਸਾ ਕਰ ਜਾਂਦੇ ਆ, ਹੈਂ, ਉਹ ਦੱਸ।
ਉਹਨੂੰ ਪਤਾ ਤਾਂ ਹੈਗਾ ਨੀਗਾ।
ਹੈਂ?
ਜਦੋਂ ਬੜੇ ਮਾਰਦੇ ਵਾ ਗੁੱਸਾ ਹੀ ਤਾਂ ਕਰਦੇ ਆ।
ਫੇਰ?
ਤਾਂ ਫੇਰ ਆਦਾ ਜਦੋਂ ਜਦੋਂ ਬੱਚੇ ਪਤਾ ਪੜ੍ਹਾਈ ਕਰਦੇ ਹੁੰਦੇ ਆ, ਉਦੋਂ ਉਦੋਂ ਮਾਰੇ ਨੀ ਜਾ ਜਾ ਕੇ ਚੋਰ ਚ, ਉਦੋਂ ਉਹਨਾਂ ਦਾ ਕੰਮ ਗਲਤ ਹੋ ਜਾਂਦਾ।
ਹੂੰ। ਠੀਕ ਆ।
ਪਤਾ ਚੋਰ ਵਿੱਚ ਪਤਾ ਕਿਦੋਂ ਮਾਰਦੇ ਆ?
ਹੂੰ।
ਚੋਰ ਵਿੱਚ ਖੇਡਣ ਵੇਲੇ ਮਾਰਦੇ ਹੁੰਦੇ ਆ, ਪਤਾ ਕਿ
ਤੇ ਫਿਰ ਮੈਂ ਖੇਡਣ ਵੇਲੇ ਮਾਰਿਆ ਸੀ ਇਹਦੇ, ਉਹ ਮੇਰੇ ਮਾਰਦੀ ਆ, ਨਹੁੰ ਮਾਰ ਜਾਂਦੀ ਆ।
ਉਹ ਨਹੁੰ ਮਾਰ ਜਾਂਦੀ ਆ।
ਹੂੰ।
ਨਹੁੰ ਮਾਰ ਤੋਂ ਤਾਂ ਪਤਾ ਨਹੁੰ ਮਾਰ ਤੋਂ ਦੁੱਖ ਲੱਗਦਾ, ਐ ਸ਼ਾਂਤ ਹੋ ਜਾਂਦੇ ਆ ਹਨਾ।
ਹੂੰ। ਹਾਂ।
ਉਹ ਤਾਂ ਕਦੇ ਵੀ ਨਹੁੰ ਕੱਢਦੀ, ਮੈਂ ਦੇਖ ਲਾਂ ਕੱਢ ਰੱਖ। ਅੱਜ ਦਾ ਇਹ ਮੇਰਾ ਨਹੁੰ ਪਤਾ ਆ- ਅੱਜ ਇਹ ਮੇਰਾ ਨਹੁੰ ਮਾੜਾ ਜਿਹਾ ਵੱਡਾ ਹੋ ਗਿਆ ਸੀ ਹਾਂ, ਤਾਂ ਕਰਕੇ ਮੈਂ ਪੱਟ ਦਾ ਸਕੂਲ।
ਚੱਲ ਫਿਰ। ਕੀ ਆਖੇਗਾ ਵੀਡੀਓ ਦੇਖਣ ਵਾਲਿਆਂ ਨੂੰ?
ਵੀਡੀਓ ਦੇਖਣ ਵਾਲੇ ਸਭ ਲਾਈਕ ਕਰੋ, ਵੀਡੀਓ ਨੂੰ ਦੇਖਿਆ ਵੀ ਕਰੋ।
ਅੱਛਾ।
नेक्स्ट ब्लॉग में मिलता है।
ਬਾਏ ਕਰਦੇ।
ਬਾय।
ਸਤਿ ਸ਼੍ਰੀ ਅਕਾਲ।
नेक्स्ट ब्लॉग में मिलेंगे।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, नेक्स्ट ब्लॉग में मिलेंगे।
ਜੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।